ਗਨਮੈਨਾਂ ਦੇ ਵਿਚਾਲੇ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ ਤੇ ਗਨਮੈਨ ਗੁਰ- ਗੁਰਦੀਪ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਹਸਪਤਾਲ ਦੀਆਂ ਐਕਸਕਲੂਸਿਵ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਹਸਪਤਾਲ ਦੇ ਬੈੱਡ ਦੇ ਉੱਤੇ ਗੁਰਦੀਪ ਸਿੰਘ ਨੂੰ ਬੈਠੇ ਹੋਏ ਦੇਖ ਸਕਦੇ ਹੋ। ਸਿਰ ਖੋਲ ਦਿੱਤਾ ਗਿਆ ਹੈ, ਤਕਰੀਬਨ ਬਾਰਾਂ ਤੋਂ ਤੇਰਾਂ ਟਾਂਕੇ ਸਿਰ ਦੇ ਵਿੱਚ ਲੱਗੇ ਨੇ। ਹਾਲਾਂਕਿ ਇਸ ਝਗੜੇ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਵੀ ਜਾਣਕਾਰੀ ਗੁਰਦੀਪ ਸਿੰਘ ਦੇ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ, ਪਰ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਕਿਹੜੀ ਗੱਲ ਨੂੰ ਲੈ ਕੇ ਜੋ ਹੈ ਇਹ ਦੋਵਾਂ ਧਿਰਾਂ ਦੇ ਵਿਚਾਲੇ ਲੜਾਈ ਹੁੰਦੀ ਹੈ। ਤਾਂ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾ ਗਨਮੈਨ ਗੁਰਦੀਪ ਸਿੰਘ, ਕਿਉਂਕਿ ਕਮਰੇ ਦੇ ਵਿੱਚ ਬੈਠ ਕੇ ਕਿਸੇ ਗੱਲ ਨੂੰ ਲੈ ਕੇ ਤਿੰਨ ਸਿਕਿਉਰਿਟੀ ਗਾਰਡਾਂ ਦੇ ਵਿੱਚ ਸਿਕਿਉਰਿਟੀ ਦੇ ਵਿੱਚ ਜੋ ਰਹਿੰਦੇ ਨੇ ਬਲਕੌਰ ਸਿੰਘ ਦੀ, ਉਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ। ਉਹ ਝਗੜਾ ਇਸ ਕਦਰ ਹਾਵੀ ਹੋ ਜਾਂਦਾ ਹੈ ਕਿ ਇੱਕ ਦੂਜੇ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇਸ ਹਮਲੇ ਦੇ ਵਿੱਚ ਗਨਮੈਨ ਗੁਰਦੀਪ ਸਿੰਘ ਦਾ ਸਿਰ ਤੱਕ ਖੋਲ ਦਿੱਤਾ ਜਾਂਦਾ ਹੈ ਤੇ ਖੂਨ ਦੇ ਨਾਲ ਲੱਥ-ਪੱਥ ਗਨਮੈਨ ਗੁਰਦੀਪ ਸਿੰਘ ਨੂੰ ਮਾਨਸਾ ਦੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਸਾਡੇ ਸਹਿਯੋਗੀ ਦੇ ਵੱਲੋਂ ਲਗਾਤਾਰ ਗਨਮੈਨ ਗੁਰਦੀਪ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਗੁਰਦੀਪ ਸਿੰਘ ਮੀਡੀਆ ਦੇ ਸਾਹਮਣੇ ਆਉਣ ਤੋਂ ਗੁਰੇਜ਼ ਕਰਦਾ ਹੋਇਆ ਵਿਖਾਈ ਦੇ ਰਿਹਾ। ਹਸਪਤਾਲ ਤੋਂ ਐਕਸਕਲੂਸਿਵ ਤਸਵੀਰਾਂ ਬਲਕੌਰ ਸਿੰਘ ਦੇ ਗਨਮੈਨ, ਜਿਹੜਾ ਕਿ ਇਸ ਵੇਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਸਿਰ ਉਸ ਦਾ ਖੋਲ ਦਿੱਤਾ ਗਿਆ, ਉਸ ਦੀਆਂ ਦਿਖਾ ਰਹੇ ਹਾਂ। ਤਾਂ ਹਾਲਾਂਕਿ ਬਹੁਤ ਸਵਾਲ ਖੜੇ ਹੋ ਜਾਂਦੇ ਨੇ ਇਸ ਬਾਬਤ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਹਸਪਤਾਲ ਦੇ ਪ੍ਰਸ਼ਾਸਨ ਦੇ ਵੱਲੋਂ, ਬਲਕੌਰ ਸਿੰਘ ਅਤੇ ਚਰਨ ਕੌਰ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ। ਤਾਂ ਕਮਾਂਡੋਆਂ ਦੇ ਵਿਚਕਾਰ ਇਹ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਤੇ ਇਸ ਝਗੜੇ ਦੇ ਦਰਮਿਆਨ ਸਿਰ ਤੱਕ ਖੋਲ ਦਿੱਤਾ ਜਾਂਦਾ ਹੈ। ਹਾਲਾਂਕਿ ਕਿਸ ਚੀਜ਼ ਦੇ ਨਾਲ ਇਹ ਵਾਰ ਕੀਤੇ ਗਏ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਗਨਮੈਨ ਗੁਰਦੀਪ ਸਿੰਘ ਦੀਆਂ, ਜਿਨ੍ਹਾਂ ਦਾ ਸਿਰ ਖੋਲ ਦਿੱਤਾ ਗਿਆ ਹੈ। ਤਿੰਨ ਸਿਕਿਉਰਿਟੀ ਗਾਰਡਾਂ ਦੇ ਵਿੱਚ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ, ਜਿਹੜੇ ਕਿ ਬਲਕੌਰ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਰਹਿੰਦੇ ਨੇ, ਆਪਸ ਦੇ ਵਿੱਚ ਭਿੜ ਜਾਂਦੇ ਨੇ। ਤਿੰਨ ਸਿਕਿਉਰਿਟੀ ਗਾਰਡ ਇਹ ਆਪਸ ਦੇ ਵਿੱਚ ਲੜਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸਿਕਿਉਰਿਟੀ ਦੇ ਵਿੱਚ ਤੈਨਾਤ ਦੇ ਵੱਲੋਂ ਸਿੱਧੇ ਤੌਰ ਤੇ ਹਮਲਾ ਗਨਮੈਨ ਗੁਰਦੀਪ ਸਿੰਘ ਦੇ ਉੱਤੇ ਕਰ ਦਿੱਤਾ ਜਾਂਦਾ ਹੈ, ਜਦੋਂ ਇਹ ਕਮਰੇ ਦੇ ਵਿੱਚ ਬੈਠੇ ਹੋਏ ਸਨ। ਜ਼ਖਮੀ ਹਾਲਤ ਦੇ ਵਿੱਚ ਖੂਨ ਦੇ ਨਾਲ ਲੱਥ-ਪੱਥ ਗੁਰਦੀਪ ਸਿੰਘ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸਿਰ ਦੇ ਵਿੱਚ ਤਕਰੀਬਨ ਬਾਰਾਂ ਤੋਂ ਤੇਰਾਂ ਟਾਂਕੇ ਗੁਰਦੀਪ ਸਿੰਘ ਦੇ ਲੱਗੇ ਨੇ।